ਪੰਚ ਸਰਪੰਚ ਲੰਮੇ ਸਮੇਂ ਤੋਂ ਚਰਚਾ ਦੇ ਵਿੱਚ ਰਹੇ ਨੇ। ਪਹਿਲਾਂ ਚੋਣਾਂ ਨੂੰ ਲੈ ਕੇ ਬੜੀ ਦੇਰੀ ਹੋ ਗਈ, ਉਦੋਂ ਬਾਅਦ ਦੇ ਵਿੱਚ ਇੱਕਦਮ ਜਿਹੜਾ ਉਹ ਨੋਟੀਫਿਕੇਸ਼ਨ ਹੋ ਗਿਆ, ਉਦੋਂ ਵੀ ਵਿਵਾਦ ਪੈਦਾ ਹੋ ਗਿਆ ਕਿ ਪੰਚਾਇਤਾਂ ਭੰਗ ਹੋ ਗਈਆਂ। ਫਿਰ ਆਖਰਕਾਰ ਪੰਚਾਇਤੀ ਚੋਣਾਂ ਹੋ ਗਈਆਂ, ਫਿਰ ਕਈ ਥਾਵਾਂ ਦੇ ਉੱਤੇ ਪੰਚਾਇਤਾਂ ਸਰਬਸੰਮਤੀ ਨਾਲ ਚੁਣੀਆਂ ਗਈਆਂ, ਪੰਚ ਸਰਪੰਚ ਬਣ ਗਏ, ਸਹੁੰ ਚੁੱਕ ਸਮਾਗਮ ਬੜੇ ਵੱਡੇ ਪੱਧਰ ਤੇ ਕੀਤੇ ਗਏ ਤੇ ਹੁਣ ਪੰਚਾਂ ਸਰਪੰਚਾਂ ਬਾਰੇ ਨਵਾਂ ਫਰਮਾਨ ਜਾਰੀ ਕੀਤਾ ਗਿਆ। ਪੰਚ ਸਰਪੰਚ ਬਿਨਾਂ ਪ੍ਰਵਾਨਗੀ ਤੋਂ, ਬਿਨਾਂ ਆਗਿਆ ਤੋਂ ਵਿਦੇਸ਼ ਨਹੀਂ ਜਾ ਸਕਣਗੇ। ਇੱਕ ਸਮਰੱਥ ਅਧਿਕਾਰੀ ਤੋਂ ਉਹਨਾਂ ਨੂੰ ਪ੍ਰਵਾਨਗੀ ਲੈਣੀ ਪਵੇਗੀ। ਪ੍ਰਵਾਨਗੀ ਮਿਲਦੀ ਆ ਜਾਂ ਨਹੀਂ ਮਿਲਦੀ, ਕਿਹੜੇ ਦਸਤਾਵੇਜ਼ ਦੇਣੇ ਪੈਣਗੇ, ਕਿਸ ਤਰ੍ਹਾਂ ਹੋਏਗਾ, ਇਹ ਲੰਮਾ ਪ੍ਰੋਸੈਸ ਪੈ ਗਿਆ ਵੀ ਮਰਜ਼ੀ ਦੇ ਨਾਲ ਵਿਦੇਸ਼ ਜਾ ਹੀ ਨਹੀਂ ਸਕਦੇ ਕਹਿੰਦੇ ਪੰਚ ਸਰਪੰਚ।
ਉਹ ਕਈ ਪਿੰਡਾਂ ਪੰਜਾਬ ਦੇ ਵਿੱਚ ਨਾ ਜੀ ਬਹੁਤ ਸਾਰੇ ਲੋਕ, ਸਰਪੰਚਾਂ ਦੇ ਮੁੰਡੇ ਵਿਦੇਸ਼ਾਂ ਵਿੱਚ ਸੈਟਲ ਨੇ। ਅਕਸਰ ਗਾਹੇ ਬਗਾਹੇ ਉਹ ਜਾਂਦੇ ਰਹਿੰਦੇ ਆ ਵਿਦੇਸ਼ਾਂ ਦੇ ਵਿੱਚ। ਪਹਿਲਾਂ ਕੋਈ ਇਜਾਜ਼ਤ ਨਹੀਂ ਲੈਂਦਾ ਸੀਗਾ ਸਰਪੰਚ ਦਾ। ਹੁਣ ਇਹ ਕੀ ਹੋਇਆ ਕਿ ਜਦੋਂ ਸਰਪੰਚ ਜਾਂ ਪੰਚ ਜਾਂਦਾ ਨਾ ਜੀ ਛੁੱਟੀ ਤੇ, ਪਿੱਛੋਂ ਪਿੰਡਾਂ ਦਾ ਕੰਮ ਪ੍ਰਭਾਵਿਤ ਹੁੰਦਾ।